ਸਿਰਫ ਸਿੱਧੂ ਮੂਸੇਵਾਲੇ ਦਾ S Y L ਗਾਣਾ ਹੀ ਬੈਨ ਨਹੀਂ ਹੋਇਆ ਸੀ, ਉਸ ਦੇ ਨਾਲ ਉਸ ਦੀ ਭੂਆ ਜਸਵਿੰਦਰ ਬਰਾੜ ਦਾ ਗਾਣਾ ਰੋਕ ਲਓ ਖੁਦਕੁਸ਼ੀਆਂ ਵੀ YouTube ਤੋਂ ਹਟਾ ਦਿੱਤਾ ਗਿਆ ਸੀ। ਸ਼ਾਇਦ ਇਸ ਗੱਲ ਨੂੰ ਬਹੁਤ ਘੱਟ ਲੋਕ ਹੀ ਜਾਣਦੇ ਹੋਣੇ। ਰੋਕ ਲਓ ਖੁਦਕੁਸ਼ੀਆਂ ਗਾਣਾ ਜਸਵਿੰਦਰ ਬਰਾੜ ਦਾ ਗਾਇਆ ਹੋਇਆ, ਜਿਹੜਾ ਕਿ ਕਰੋਨਾ ਸਮੇਂ 'ਚ ਰਿਲੀਜ਼ ਹੋਇਆ ਸੀ, ਤੇ ਇਹ ਗਾਣਾ ਜਸਵਿੰਦਰ ਬਰਾੜ ਨੇ ਕਿਸਾਨਾਂ ਤੇ ਨੌਜਵਾਨ ਪੀੜ੍ਹੀ ਦੇ ਹੱਕ ਵਿੱਚ ਗਾਇਆ ਸੀ। ਉਦੋਂ ਮੂਸੇਵਾਲੇ ਨੇ ਵੀ ਆਪਣਾ ਬੰਬੀਹਾ ਬੋਲੇ ਗਾਣਾ ਕੀਤਾ ਨਹੀਂ ਸੀ ਤੇ ਨਾ ਹੀ ਉਦੋਂ ਮੂਸੇਵਾਲੇ ਦੇ ਮੂੰਹ ਵਿੱਚੋਂ ਜਸਵਿੰਦਰ ਬਰਾੜ ਦਾ ਨਾਮ ਲਿਆ ਗਿਆ ਸੀ। ਹਾਲਾਂਕਿ ਜਸਵਿੰਦਰ ਬਰਾੜ ਇਸ ਗੱਲ ਨੂੰ ਖੁਦ ਮੰਨਦੀ ਹੈ ਕਿ ਮੂਸੇਵਾਲੇ ਦੇ ਗਾਣੇ ਵਿੱਚ ਮੇਰਾ ਨਾਮ ਆਉਣ ਤੋਂ ਬਾਅਦ ਨਵੀਂ ਪੀੜ੍ਹੀ ਨੇ ਮੈਨੂੰ YouTube ਤੇ ਸਰਚ ਕੀਤਾ ਤੇ ਸੁਣਿਆ। ਗੱਲ ਕਰਦੇ ਹਾਂ ਜਸਵਿੰਦਰ ਬਰਾੜ ਦੇ ਰੋਕ ਲਓ ਖੁਦਕੁਸ਼ੀਆਂ ਗਾਣੇ ਦੀ, ਤਾਂ ਜਸਵਿੰਦਰ ਦੇ ਇਸ ਗਾਣੇ ਦੇ ਬੋਲ, ਇਸ ਗਾਣੇ ਦੀ ਮੇਨ ਲਾਈਨ ਜੋ ਸੀ ਉਹ ਇਹ ਸੀ ਕਿ S Y L ਬਾਅਦ ਵਿੱਚ ਰੋਕ ਲੈਣਾ, ਪਹਿਲਾਂ ਰੋਕ ਲਓ ਕਿਸਾਨਾਂ ਦੀਆਂ ਖੁਦਕੁਸ਼ੀਆਂ। ਜਸਵਿੰਦਰ ਦਾ ਇਹ ਗਾਣਾ ਕਿਸਾਨੀ ਤੇ ਜਵਾਨੀ ਦੇ ਹੱਕ ਵਿੱਚ ਸੀ, ਜਿਹੜੀ ਜਵਾਨੀ ਨਸ਼ਿਆਂ ਤੇ ਲੱਗੀ ਹੋਈ ਹੈ ਤੇ ਜਿਹੜੀ ਕਿਸਾਨੀ ਕੁਝ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਅਤੇ ਜੋ ਕਰਜ਼ੇ ਥੱਲੇ ਡੁੱਬੀ ਹੋਈ ਹੈ, ਉਹਨਾਂ ਦੀਆਂ ਹੱਡ ਬੀਤੀਆਂ ਇਸ ਗਾਣੇ ਦੇ ਵਿੱਚ ਸੁਣਾਈਆਂ ਗਈਆਂ ਸੀ। ਹੋ ਸਕਦਾ ਬਹੁਤ ਸਾਰੇ ਲੋਕਾਂ ਨੇ ਇਹ ਗਾਣਾ ਸੁਣਿਆ ਵੀ ਹੋਵੇ, ਪਰ ਕੁਝ ਲੋਕ ਇਹ ਗਾਣਾ ਸੁਣਨ ਤੋਂ ਰਹਿ ਗਏ ਕਿਉਂਕਿ ਇਹ ਗਾਣਾ ਹੁਣ YouTube ਉੱਤੇ ਹੈ ਹੀ ਨਹੀਂ। ਪਰ ਹਾਂ, ਜੇ ਤੁਸੀਂ ਇਹ ਗਾਣਾ ਸੁਣਨਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇਹ ਗਾਣਾ ਬਹੁਤ ਜ਼ਿਆਦਾ ਵਧੀਆ ਲਿਖਿਆ ਤੇ ਗਾਇਆ ਗਿਆ ਸੀ। ਉਸ ਤੋਂ ਵੱਧ ਕੇ ਇਸ ਦਾ ਮਿਊਜ਼ਿਕ ਤੇ ਵੀਡੀਓ ਜੋ ਕਿ ਗ੍ਰੀਨ ਸਕਰੀਨ ਤੇ ਬਣਾਈ ਗਈ ਸੀ, ਬਹੁਤ ਵਧੀਆ ਤਰੀਕੇ ਨਾਲ ਪੰਜਾਬ ਦੇ ਹਾਲਾਤਾਂ ਨੂੰ ਇਸ ਗਾਣੇ ਦੇ ਵਿੱਚ ਦਰਸਾਇਆ ਗਿਆ ਸੀ। ਇਸ ਗਾਣੇ ਦੀ ਪੂਰੀ ਡਿਟੇਲ ਦੀ ਗੱਲ ਕਰੀਏ ਤਾਂ ਇਹ ਗਾਣਾ ਸੋਲਾਂ ਸਤੰਬਰ ਦੋ ਹਜ਼ਾਰ ਸਤਾਰਾਂ ਨੂੰ ਪੀ ਟੀ ਸੀ ਦੇ ਸਾਰੇ ਚੈਨਲਾਂ ਤੇ ਰਿਲੀਜ਼ ਹੋਇਆ ਸੀ। ਇਹ ਗਾਣਾ ਲਾਲੀ ਦਾਦੂ ਮਾਜਰਾ ਨੇ ਲਿਖਿਆ ਸੀ। ਇਸ ਗਾਣੇ ਦਾ ਮਿਊਜ਼ਿਕ ਸਚਿਨ ਅਹੂਜਾ ਜੀ ਨੇ ਕੀਤਾ ਸੀ। ਇਸ ਗਾਣੇ ਦੀ ਪੇਸ਼ਕਸ਼ ਪੀ ਟੀ ਸੀ ਮੋਸ਼ਨ ਪਿਕਚਰਸ ਨੇ ਕੀਤੀ ਸੀ। ਹੁਣ ਗੱਲ ਕਰਦੇ ਹਾਂ YouTube ਤੋਂ ਇਹ ਗਾਣਾ ਹਟਾਏ ਜਾਣ ਦੀ। ਆਖਰ ਕਿਉਂ YouTube ਤੋਂ ਇਹ ਗਾਣਾ ਹਟਾਇਆ ਗਿਆ, ਜਾਂ ਫਿਰ ਇਹ ਗਾਣਾ ਵੀ ਸਰਕਾਰਾਂ ਦੇ ਦਬਾਅ ਨਾਲ ਹਟਾਇਆ ਗਿਆ, ਜਾਂ ਫਿਰ ਕੋਈ ਹੋਰ ਕਾਰਨ ਸੀ? ਜਦਕਿ ਇਹ ਗਾਣਾ ਰਿਲੀਜ਼ ਹੋਣ ਤੋਂ ਬਾਅਦ ਦੋ ਤਿੰਨ ਸਾਲ ਤੱਕ YouTube ਤੇ ਚੱਲਦਾ ਰਿਹਾ ਅਤੇ ਬਾਅਦ ਵਿੱਚ ਇਸ ਨੂੰ ਡਿਲੀਟ ਕਰ ਦਿੱਤਾ ਗਿਆ। ਅਸਲ ਵਿੱਚ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਦਿੱਤਾ ਗਿਆ ਹੈ ਕਿ ਜਸਵਿੰਦਰ ਬਰਾੜ ਨੇ ਇਸ ਗਾਣੇ ਦੇ ਵਿੱਚ ਜਵਾਨੀ ਤੇ ਕਿਸਾਨੀ ਦੀ ਗੱਲ ਕੀਤੀ ਸੀ, ਕਿਸਾਨਾਂ ਦੀਆਂ ਖੁਦਕੁਸ਼ੀਆਂ ਤੇ ਜਵਾਨੀ ਜੋ ਕਿ ਚਿੱਟੇ ਵਰਗੇ ਨਸ਼ੇ ਦੀ ਦਲਦਲ ਵਿੱਚ ਫਸੀ ਹੋਈ ਹੈ। ਦਰਅਸਲ ਇਸ ਗਾਣੇ ਦੀ ਜੋ ਵੀਡੀਓ ਸੀ, ਉਸ ਵੀਡੀਓ ਦੇ ਵਿੱਚ ਕੁਝ ਕੰਟੈਂਟ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਦਿਖਾਉਣ ਵਾਸਤੇ ਵਰਤਿਆ ਗਿਆ ਸੀ, ਜਿਸ ਕੰਟੈਂਟ ਦੇ ਵਿੱਚ ਨੌਜਵਾਨ ਨਸ਼ਾ ਕਰਦੇ ਹੋਏ ਉਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਦਿਖਾਇਆ ਗਿਆ ਤੇ ਕਿਸਾਨਾਂ ਦੇ ਕੁਝ ਗ੍ਰਾਫਿਕ ਜੋ ਕਿ ਖੁਦਕੁਸ਼ੀ ਕਰਨ ਦੇ ਦਿਖਾਏ ਗਏ ਸੀ ਅਤੇ ਇੱਕ ਦੋ ਸੀਨ ਇਸ ਗਾਣੇ ਵਿੱਚ ਇਸ ਤਰ੍ਹਾਂ ਦੇ ਵੀ ਸੀ ਜਿਸ ਵਿੱਚ ਸਾਫ਼ ਹੀ ਦੋ ਲਾਸ਼ਾਂ ਦਿਖਾਈਆਂ ਗਈਆਂ, ਜਿਸ ਵਿੱਚ ਪਰਿਵਾਰਕ ਮੈਂਬਰ ਧਰਨਾ ਲਗਾ ਕੇ ਬੈਠੇ ਸੀ ਅਤੇ ਨਾਅਰੇਬਾਜ਼ੀ ਕਰ ਰਹੇ ਸੀ। ਤਾਂ ਜਿਵੇਂ ਤੁਹਾਡੇ ਵਿੱਚੋਂ ਕੁਝ ਲੋਕ ਜਾਣਦੇ ਹੀ ਹੋਣਗੇ ਕਿ YouTube, Facebook, social media ਕਿਸੇ ਵੀ ਤਰ੍ਹਾਂ ਦਾ ਕੰਟੈਂਟ ਦਿਖਾਉਣ ਤੋਂ ਪਰਹੇਜ਼ ਕਰਦਾ ਹੈ, ਜਿਸ ਦੇ ਵਿੱਚ ਕਿ ਖੂਨ ਦਿਖਾਇਆ ਜਾਵੇ ਜਾਂ ਫਿਰ ਕੋਈ ਲਾਸ਼ ਦਿਖਾਈ ਜਾਵੇ ਜਾਂ ਫਿਰ ਕੋਈ ਮੌਤ ਜਾਂ ਫਿਰ ਕਿਸੇ ਵੀ ਤਰ੍ਹਾਂ ਦੇ ਨਸ਼ੇ ਨਾਲ ਸੰਬੰਧਿਤ ਸਮੱਗਰੀ ਹੋਵੇ ਜਾਂ ਫਿਰ ਕੋਈ ਹਿੰਸਾਜਨਕ ਵੀਡੀਓ ਹੋਵੇ, ਉਹ ਆਪਾਂ ਸਿੱਧੇ ਤੌਰ ਤੇ ਨਹੀਂ ਦਿਖਾ ਸਕਦੇ। ਪਰ ਇਸ ਗਾਣੇ ਦੀ ਵੀਡੀਓ ਦੇ ਵਿੱਚ ਕੁਝ ਕੰਟੈਂਟ ਇਹੋ ਜਿਹਾ ਹੀ ਸੀ। ਜਸਵਿੰਦਰ ਬਰਾੜ ਇੱਕ ਉਹ ਗਾਇਕਾ ਹੈ ਜਿਸ ਨੇ ਅੱਜ ਤੱਕ ਕੋਈ ਇਹੋ ਜਿਹਾ ਗਾਣਾ ਨਹੀਂ ਕੀਤਾ ਜੋ ਕਿਸੇ ਦੇ ਦਿਲ ਤੇ ਠੇਸ ਲਾਵੇ, ਜੋ ਅਸ਼ਲੀਲਤਾ ਫੈਲਾਵੇ। ਹੁਣ ਤੱਕ ਜਸਵਿੰਦਰ ਬਰਾੜ ਨੇ ਲੋਕ ਤੱਥ ਹੀ ਜ਼ਿਆਦਾ ਗਾਏ ਨੇ ਤੇ ਆਮ ਲੋਕਾਂ ਦੀ ਗੱਲ ਕੀਤੀ ਹੈ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਇਹ ਗਾਣਾ ਦੁਬਾਰਾ ਰਿਲੀਜ਼ ਹੋ ਕੇ ਤੁਹਾਡੇ ਸਭ ਦੀ ਕਚਹਿਰੀ ਵਿੱਚ ਸਮੇਤ ਵੀਡੀਓ ਆਵੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੋਕ ਤੱਥਾਂ ਦੀ ਰਾਣੀ ਜਸਵਿੰਦਰ ਬਰਾੜ ਅਤੇ ਉਹਨਾਂ ਦੀ ਟੀਮ ਤੱਕ ਇਹ ਵੀਡੀਓ ਜ਼ਰੂਰ।